RB live ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਤੁਸੀਂ ਇਸ ਵੇਲੇ ਤਸਵੀਰਾਂ ਵੇਖ ਰਹੇ ਹੋ ਪਿੰਡ ਸਾਬੂਆਣਾ ਦੇ ਡਰੇਨ ਤੋਂ, ਜਿੱਥੇ ਕਿ ਪਿੰਡ ਸਾਬੂਆਣਾ ਦੇ ਵਿੱਚ ਡਰੇਨ ਟੁੱਟਿਆ ਸੀ। ਉੱਥੇ ਤੁਸੀਂ ਵੇਖ ਸਕਦੇ ਹੋ ਵੀ ਕਿੰਨਾ ਪਾੜ ਜਿਹੜਾ ਪਿਆ ਸੀ। ਇਹ ਪਾਣੀ ਜਿਹੜਾ ਹੈ, ਇਹ ਪਿੰਡ ਸਾਬੂਆਣਾ ਦੇ ਵਿੱਚ ਜਿਹੜਾ ਗਿਆ ਸੀ, ਖੇਤਾਂ ਦੇ ਵਿੱਚ ਚੜ੍ਹਿਆ ਸੀ ਪਾਣੀ। ਇਹ ਜਿਹੜਾ ਪਾਣੀ ਹੈ, ਹੁਣ ਲਗਾਤਾਰ ਜਿਹੜਾ ਵਾਪਿਸ ਡਰੇਨ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ, ਕਿੰਨੀ ਸਪੀਡ ਦੇ ਨਾਲ ਪਾਣੀ ਉਤਰ ਰਿਹਾ ਹੈ ਪਿੰਡ ਸਾਬੂਆਣਾ ਦੇ ਵਿੱਚ। ਜਿਹੜਾ ਲੱਖਾਂ ਵਾਰ ਜਿਹੜੀ ਹੈ ਇੱਥੇ ਕੋਸ਼ਿਸ਼ ਕੀਤੀ ਗਈ ਸੀ ਇਸ ਨੂੰ ਬੰਨ੍ਹਣ ਦੀ, ਪਰ ਇਸ ਨੂੰ ਬੰਨ੍ਹਿਆ ਨਹੀਂ ਗਿਆ ਸੀ, ਕਿਉਂਕਿ ਪਾਣੀ ਦੀ ਰਫ਼ਤਾਰ ਜਿਹੜੀ ਸੀ ਬਹੁਤ ਤੇਜ਼ ਸੀ। ਤੇ ਅੱਜ ਪਾਣੀ ਇਹ ਡਰੇਨ ਦੇ ਵਿੱਚ ਘਟ ਚੁੱਕਿਆ, ਜਿਸ ਕਰਕੇ ਜਿਹੜਾ ਪਿੰਡ ਦਾ ਪਾਣੀ ਹੈ, ਖੇਤਾਂ ਦਾ ਪਾਣੀ ਹੈ, ਉਹ ਲਗਾਤਾਰ ਜਿਹੜਾ ਹੈ ਡਰੇਨ ਦੇ ਵਿੱਚ ਉਤਰਦਾ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਦੇ ਨਾਲ ਜਿਹੜਾ ਪਾਣੀ ਹੈ ਖੇਤਾਂ ਦੇ ਵਿੱਚੋਂ ਉਤਰ ਰਿਹਾ ਹੈ ਤੇ ਕਿੰਨਾ ਜਿਹੜਾ ਇੱਥੇ ਦੇਖੋ ਰੇਤਾ ਜਿਹੜਾ ਚੜ੍ਹ ਚੁੱਕਿਆ ਹੈ। ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਹੋ ਕਿ ਕਿੰਨਾ ਦੂਰ ਦੂਰ ਤੱਕ ਜਿਹੜਾ ਹੈ ਪਿੰਡ ਦੇ ਵਿੱਚ ਜਿਹੜੀਆਂ ਫਸਲਾਂ ਜਿਹੜੀਆਂ ਬਰਬਾਦ ਹੋਈਆਂ ਨੇ। ਜਿਹੜੀ ਤੁਸੀਂ ਇਹ ਸਾਹਮਣੇ ਫਸਲ ਦੇਖ ਰਹੇ ਹੋ, ਇਹ ਨਰਮੇ ਦੀ ਫਸਲ ਹੈ, ਜਿਹੜੀ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਕੇ ਜਿਹੜੀ ਖਰਾਬ ਹੋ ਚੁੱਕੀ ਸੀ। ਇਹ ਇਸ ਵੇਲੇ ਦੀਆਂ ਤਸਵੀਰਾਂ ਨੇ ਪਿੰਡ ਸਾਬੂਆਣਾ ਦੇ ਡਰੇਨ ਤੋਂ, ਜਿੱਥੇ ਕਿ ਇਹ ਪਾੜ ਪਿਆ ਸੀ। ਜਿਹੜਾ ਤੁਸੀਂ ਇਹ ਪਾਣੀ ਦੇਖ ਰਹੇ ਹੋ, ਇਹ ਦੂਰ ਦੂਰ ਤੱਕ ਜਿਹੜਾ ਪਾਣੀ ਤੁਸੀਂ ਦੇਖ ਰਹੇ ਹੋ, ਇਹ ਪਿੰਡ ਸਾਬੂਆਣਾ ਦੇ ਵਿੱਚ ਜਿਹੜਾ ਖੇਤਾਂ ਦੇ ਵਿੱਚ ਪਾਣੀ ਭਰਿਆ ਸੀ। ਇਹ ਲਗਾਤਾਰ ਜਿਹੜਾ ਪਾਣੀ ਹੈ ਹੁਣ ਉਤਰਨਾ ਸ਼ੁਰੂ ਹੋ ਚੁੱਕਿਆ ਹੈ। ਲਗਭਗ 2-3 ਦਿਨ ਦੇ ਕਰੀਬ ਹੋ ਚੁੱਕੇ ਨੇ ਜਿਹੜਾ ਪਾਣੀ ਹੈ ਇਹ ਡਰੇਨ ਦੇ ਵਿੱਚ ਜਿਹੜਾ ਵਾਪਸ ਉਤਰ ਰਿਹਾ ਹੈ। ਰਾਹਤ ਦੀ ਖਬਰ ਇਹ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਪਿੰਡ ਸਾਬੂਆਣਾ ਦੇ ਵਿੱਚੋਂ ਜਿਹੜਾ ਪਾਣੀ ਚੜ੍ਹਿਆ ਸੀ, ਉਹ ਵਾਪਸੀ ਜਿਹੜਾ ਡਰੇਨ ਦੇ ਵਿੱਚ ਪਾਣੀ ਉਤਰ ਰਿਹਾ ਹੈ। ਜਿਹੜਾ ਤੁਸੀਂ ਇਹ ਸਾਹਮਣੇ ਟੋਭਾ ਦੇਖ ਰਹੇ ਹੋ, ਇਸ ਟੋਭੇ ਦਾ ਜਿਹੜਾ ਪਾਣੀ ਹੈ ਉਹ 25 ਫੁੱਟ ਡੂੰਘਾ ਪਾਣੀ ਹੈ ਜੀ। ਇਹ ਜ਼ਮੀਨ ਹੈ ਪਿੰਡ ਸਾਬੂਆਣਾ ਦੇ ਡਰੇਨ ਦੇ ਨਾਲ ਲੱਗਦੀ ਹੋਈ ਜ਼ਮੀਨ, ਜਿਹਦੇ ਵਿੱਚ 25 ਫੁੱਟ ਦਾ ਜਿਹੜਾ ਖੱਡਾ ਜਿਹੜਾ ਲੱਗ ਚੁੱਕਿਆ ਸੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇੱਥੇ ਕੁਝ ਲੋਕ ਵੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਖੇਤਾਂ ਦੇ ਵਿੱਚੋਂ ਜਿਹੜੀ ਮੱਛੀ ਫੜੀ ਜਾ ਰਹੀ ਹੈ। ਤੇ ਇਹ ਹਾਲਾਤ ਸੀ ਪਿੰਡ ਸਾਬੂਆਣਾ ਤੋਂ ਜਿਹੜਾ ਪਾਣੀ ਚੜ੍ਹਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਗੱਟਿਆਂ ਦੇ ਨਾਲ ਜਿਹੜਾ ਨਿਸ਼ਾਨ ਲੱਗਿਆ ਹੋਇਆ ਹੈ, ਕਿਸ ਤਰ੍ਹਾਂ ਦੇ ਨਾਲ ਜਿਹੜਾ ਪਾਣੀ ਇੱਥੇ ਚੜ੍ਹਿਆ ਸੀ ਤੇ ਪਿੰਡ ਦੇ ਹਾਲਾਤ ਬਹੁਤ ਬੁਰੇ ਹੋ ਗਏ ਸੀ, ਜਿਸ ਕਰਕੇ ਤੇ ਹੁਣ ਕਾਫੀ ਜਿਹੜਾ ਪਾਣੀ ਪਿੰਡ ਦੇ ਵਿੱਚੋਂ ਉਤਰ ਚੁੱਕਿਆ ਹੈ, ਪਿੰਡ ਦੀਆਂ ਸੜਕਾਂ ਤੋਂ ਪਾਣੀ ਉਤਰ ਚੁੱਕਿਆ ਹੈ ਤੇ ਲਗਾਤਾਰ ਜਿਹੜਾ ਪਾਣੀ ਵਾਪਿਸ ਜਿਹੜਾ ਡਰੇਨ ਦੇ ਵਿੱਚ ਉਤਰ ਰਿਹਾ ਹੈ। ਦੇਖ ਸਕਦੇ ਹੋ ਕਿ ਡਰੇਨ ਦੇ ਵਿੱਚ ਪਾਣੀ ਜਿਹੜਾ ਲਗਭਗ ਜਿਹੜਾ ਪਾਣੀ ਹੈ ਡਰੇਨ ਦੇ ਵਿੱਚ 3 ਤੋਂ 3.5 ਫੁੱਟ ਜਿਹੜਾ ਪਾਣੀ ਹੈ ਘਟ ਚੁੱਕਿਆ ਹੈ ਤੇ ਪਾਣੀ ਜਿਹੜਾ ਸਾਰਾ ਡਰੇਨ ਦੇ ਵਿੱਚ ਉਤਰ ਰਿਹਾ ਹੈ। ਪਿੰਡ ਸਾਬੂਆਣਾ ਦਾ ਜਿਹੜਾ ਪਾਣੀ ਚੜ੍ਹਿਆ ਸੀ ਖੇਤਾਂ ਦੇ ਵਿੱਚ, ਉਹ ਪਾਣੀ ਜਿਹੜਾ ਲਗਾਤਾਰ ਜਿਹੜਾ ਆਪਣੇ ਡਰੇਨ ਦੇ ਵਿੱਚ ਉਤਰ ਰਿਹਾ ਪਾਣੀ। ਤੇ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, RB live ਨੂੰ ਫੋਲੋ ਕਰੋ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਧੰਨਵਾਦ ਜੀ।